ਬਠਿੰਡਾ 'ਚ ਵਧਿਆ ਸਿਆਸੀ ਪਾਰਾ, ਕਿਸ ਵੱਲ ਹੈ ਲੋਕਾਂ ਦਾ ਧਿਆਨ ਸਾਰਾ? ਕੀ ਅਕਾਲੀ ਦਲ ਦੀ ਜਿੱਤ ਰਹੇਗੀ ਬਰਕਰਾਰ ਜਾਂ ਨਵੀਂ ਪਾਰਟੀ ਲਈ ਲੋਕ ਤਿਆਰ? ਚੋਣ ਮੈਦਾਨ ਦਾ ਤਾਪਮਾਨ ਹੋਇਆ ਹੌਟ, ਲੋਕ ਕਿਸ ਨੂੰ ਪਾਉਣਗੇ ਵੋਟ? ਸਰਵੇ ਦੱਸੂ ਅੰਦਰ ਦੀ ਗੱਲ ਸਾਰੀ, ਆਖਿਰ ਕਿਸ ਦੇ ਜਿੱਤਣ ਦੀ ਹੈ ਤਿਆਰੀ? ਬਠਿੰਡਾ ਪੰਜਾਬ ਦਾ ਉਹ ਲੋਕ ਸਭਾ ਹਲਕਾ ਜਿੱਥੇ ਦੋ ਦਹਾਕਿਆਂ ਤੋਂ ਅਕਾਲੀ ਦਲ ਜਿੱਤਦਾ ਆ ਰਿਹਾ ਹੈ। ਖਾਸ ਤੌਰ ਤੇ ਬੀਬਾ ਬਾਦਲ, ਜੋ ਕਿ ਇਸੇ ਸੀਟ ਤੋਂ ਤਿੰਨ ਵਾਰ ਐਮਪੀ ਰਹਿ ਚੁੱਕੇ ਨੇ। ਕੀ ਉਹ ਇਸ ਵਾਰ ਬਾਦਲਾਂ ਦਾ ਗੜ੍ਹ ਬਚਾ ਪਾਉਣਗੇ? ਇਹ ਸਵਾਲ ਇਸ ਲਈ ਉੱਠ ਰਿਹਾ ਹੈ ਕਿਉਂਕਿ ਮਲੂਕਾ ਪਰਿਵਾਰ, ਜੋ ਕਿ ਇੱਥੇ ਚੰਗੀ ਪੈਠ ਰੱਖਦਾ ਹੈ, ਉਹਨਾਂ ਨੇ ਅਕਾਲੀ ਦਲ ਤੋਂ ਕਿਨਾਰਾ ਕਰ ਲਿਆ ਹੈ। ਹੋਰ ਤਾਂ ਹੋਰ ਅਕਾਲੀ ਦਲ ਦੀ ਪੁਰਾਣੀ ਸਾਥੀ ਰਹੀ bjp ਦੇ ਵੱਲੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਹਰਸਿਮਰਤ ਬਾਦਲ ਦੇ ਵਿਰੁੱਧ ਹੀ ਚੋਣ ਲੜ ਰਹੀ ਹੈ। ਦੂਜੇ ਪਾਸੇ congress ਦੇ ਵੱਲੋਂ ਜੀਤ ਮਹਿੰਦਰ ਸਿੱਧੂ ਚੋਣ ਮੈਦਾਨ ਦੇ ਵਿੱਚ ਨੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਗੈਂਗਸਟਰ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਅਤੇ ਗੱਲ ਸੱਤਾ ਧਿਰ ਅਰਥਾਤ aam aadmi party ਦੀ ਕਰੀਏ ਤਾਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਚੋਣ ਮੈਦਾਨ ਦੇ ਵਿੱਚ ਆਏ ਹੋਏ ਨੇ। ਪਰ ਆਖਿਰ ਇੰਨੇ ਸਾਰੇ ਉਮੀਦਵਾਰਾਂ ਦੇ ਵਿੱਚੋਂ ਕਿਸ ਨੂੰ ਜਿਤਾਉਣ ਦੀ ਲੋਕਾਂ ਨੇ ਤਿਆਰੀ ਕੀਤੀ ਹੈ, ਇਹ ਪਤਾ ਕਰਨ ਦੇ ਲਈ ਸਾਡੀ ਟੀਮ ਨੇ ਲੋਕਾਂ ਦੇ ਕੋਲ ਜਾ ਕੇ ਸਰਵੇ ਕੀਤਾ, ਜਿਸ ਦੇ ਨਤੀਜੇ ਹੈਰਾਨ ਕਰਨ ਵਾਲੇ ਨੇ।
2024 ਦੀਆਂ ਚੋਣਾਂ ਨੂੰ ਲੈ ਕੇ ਸਿਆਸੀ ਦੰਗਲ ਭਖ ਚੁੱਕਿਆ।
ਅਕਾਲੀ ਦਲ ਹਾਲਾਂਕਿ ਇੱਥੋਂ ਲਗਾਤਾਰ ਜਿੱਤਦਾ ਆਇਆ ਹੈ, ਪਰ ਬੇਅਦਬੀ ਦਾ ਮੁੱਦਾ, ਕਿਸਾਨਾਂ ਦਾ ਸਾਥ ਨਾ ਦੇਣਾ ਅਤੇ bjp ਦੇ ਨਾਲ ਅੰਦਰ ਖਾਤੇ ਯਾਰੀ ਪੁਗਾਉਣਾ ਲੋਕਾਂ ਦੇ ਮੁਤਾਬਿਕ ਹੁਣ ਹੋਰ ਨਹੀਂ ਚੱਲਣ ਵਾਲਾ, ਕਿਉਂਕਿ ਵੋਟ ਭਾਵੇਂ ਅਕਾਲੀ ਦਲ ਨੂੰ ਪਾਉਣ ਜਾਂ ਫਿਰ bjp ਨੂੰ, ਪਰਿਵਾਰ ਤਾਂ ਦੋਵੇਂ ਪਾਸੇ ਇੱਕ ਹੀ ਹੈ।
ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਜਿਨ੍ਹਾਂ ਨੇ ਪਿੱਛੇ ਆਪਣੇ ਪ੍ਰਕਾਸ਼ ਸਿੰਘ ਬਾਦਲ ਸੀਗਾ ਜਾਂ ਬਾਦਲ ਪਰਿਵਾਰ ਸੀਗਾ ਜਾਂ ਹਰਸਿਮਰਤ ਕੌਰ ਬਾਦਲ ਸੀਗੀ, ਇਹਨਾਂ ਕੰਮ ਤੋਂ ਕੋਈ ਵਾਧਾ ਕੀਤਾ ਨਹੀਂ ਹੈਗਾ ਹੁਣ ਤੱਕ। ਤੁਸੀਂ ਕਿਸਾਨੀ ਅੰਦੋਲਨ ਨੂੰ ਇੱਕ ਵਾਰ ਵੇਖ ਲਓ ਲੈ ਕੇ ਕਿ ਇਹਨਾਂ ਕੀ ਕੀਤਾ ਉਹਦੇ 'ਚ। ਪਹਿਲਾਂ bjp ਵਾਲਿਆਂ ਨਾਲ ਗੱਠਜੋੜ ਸੀਗਾ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਕਿਸਾਨਾਂ ਦੇ ਨਾਲ ਇਦਾਂ ਹੋ ਰਿਹਾ, ਕਿਸਾਨ ਸਾਡੇ ਖਿਲਾਫ ਹੋ ਜਾਣਗੇ, ਇਹ ਫਿਰ ਪਲਟੀ ਮਾਰ ਕੇ bjp ਦੂਰ ਹੋ ਗਏ। ਮਤਲਬ ਅੰਦਰੋਂ ਕੁੱਤੀ ਜੋ ਰਲੇ ਹੋਏ ਆ, ਸਾਰੇ ਇੱਕ ਹੀ ਹੈਗੇ ਆ।
bjp ਔਰ ਅਕਾਲੀ ਦਲ ਇਹ ਇੱਕੇ ਚੀਜ਼ ਹੈ। ਹਰਸਿਮਰਤ ਕੌਰ ਜਿਹੜੀ ਕਹਿੰਦੀ ਸੀਗੀ ਇਹ ਕਿਸਾਨਾਂ ਦੇ ਬਿੱਲ, ਕਿਸਾਨਾਂ ਦੇ ਉੱਪਰ ਗੱਲ ਕਰੀ ਸੀਗੀ, ਇਹ ਕਿਸਾਨਾਂ ਦੇ ਲਈ ਬਹੁਤ ਫਾਇਦੇਮੰਦ ਬਿੱਲ ਹੈ ਜਿਹੜੇ ਮੋਦੀ ਲੈ ਕੇ ਆਇਆ ਸੀਗਾ। ਅੱਜ ਉਹੀ ਹਰਸਿਮਰਤ ਕਹਿੰਦੀ ਹੈ ਕਿ bjp ਗਲਤ ਹੈ, ਪਰ ਜੇ ਦੇਖਿਆ ਜਾਏ ਤਾਂ ਅਕਾਲੀ ਦਲ ਔਰ bjp ਇੱਕੇ ਹੈ।
ਹਰਸਿਮਰਤ ਕੌਰ ਬਾਦਲ ਕਾਫੀ ਟਾਈਮ ਤੋਂ ਕੰਮ ਕਰ ਰਹੇ, ਲੇਕਿਨ ਉਹਨਾਂ ਦੇ ਕੰਮ 'ਚ ਇੰਨਾ ਦਮ ਨਹੀਂ ਹੈਗਾ। ਸਾਰੇ ਬਠਿੰਡੇ ਦੀ ਪ੍ਰਾਪਰਟੀ ਵੇਚ ਕੇ ਖਾ ਗਏ ਉਹ, ਠੀਕ ਹੈ। ਇਹਨਾਂ ਦਾ ਇਹ ਕੀ ਕਹਿੰਦੇ ਆ, ਲਗਾ ਲਓ ਵੀ ਜਿਹੜੀ ਆਪਣੇ ਕਿਸਾਨ ਦਾ ਅੰਦੋਲਨ ਚੱਲ ਰਿਹਾ ਸੀ, ਉਹਦੇ ਵਿੱਚ ਵੀ ਇਹ bjp ਦੇ ਨਾਲ ਸਾਥ ਦੇ ਰਹੀ ਸੀਗੀ, ਪੂਰਾ ਪੂਰਾ ਸਾਥ ਦਿੱਤਾ ਇਹਨਾਂ ਨੇ। ਬਾਅਦ 'ਚ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਕਾਨੂੰਨ ਆਪਣੇ ਕਿਸਾਨਾਂ ਦੇ ਖਿਲਾਫ ਹੈ ਤੇ ਪਿੱਛੇ ਹਟ ਗਏ। ਤੇ ਹੁਣ ਇਹਨਾਂ ਨੂੰ ਵੋਟ ਪਾਓਗੇ, ਚਾਹੇ ਇਹਨੂੰ ਪਾ ਲਓ ਤੁਸੀਂ ਹਰਸਿਮਰਤ ਕੌਰ ਬਾਦਲ ਨੂੰ, ਚਾਹੇ bjp ਨੂੰ, ਇਹਨਾਂ ਦੀ ਦੋਨਾਂ ਦੀ ਇੱਕੋ ਹੀ ਵੋਟ ਹੈ।
ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਖੜੀ ਹੋਈ ਹੈ ਔਰ ਉਹ ਇਸ ਟਾਈਮ ਉਹ ਕਹਿ ਰਹੀ ਵੀ ਮੈਨੂੰ ਵੋਟਾਂ ਪਾਓ, ਉਹਨੂੰ ਕਿਉਂ ਲੋਕ ਵੋਟਾਂ ਪਾਉਣ? ਮੈਨੂੰ ਇੱਕ ਗੱਲ ਦੱਸੋ, ਕਿਉਂਕਿ ਬਾਦਲਾਂ ਨੇ ਪਹਿਲਾਂ ਪੰਜਾਬ ਦਾ ਬੇੜਾ ਗਰਕ ਕਰਤਾ, ਜੋ ਨਸ਼ੇ ਚੱਲੇ ਜਾਂ ਕੋਈ ਵੀ ਮਾਈਨਿੰਗ ਦਾ ਕੰਮ ਹੋਇਆ, ਬਾਦਲਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ। ਦੂਸਰੀ ਗੱਲ, ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਹੈ, ਮੰਨ ਲਓ ਇਹਨੂੰ ਵੋਟ ਪਾ ਵੀ ਦਿੱਤੀ, ਇਹਨੇ ਜਿੱਤ ਕੇ ਕਿੱਧਰ ਜਾਣਾ? ਮੋਦੀ ਵੱਲ ਹੀ ਜਾਊ।
ਦੂਜੇ ਪਾਸੇ congress ਦੇ ਉਮੀਦਵਾਰ ਦੇ ਉੱਪਰ ਲੋਕ ਭਰੋਸਾ ਕਰਨ ਤੋਂ ਕੰਨੀ ਕਤਰਾ ਰਹੇ ਨੇ, ਕਿਉਂਕਿ ਲੋਕਾਂ ਦਾ ਸਵਾਲ ਹੈ ਕਿ ਹੁਣ ਤੱਕ ਉਹ ਕਿੱਥੇ ਸੀ।
congress ਤਾਂ ਭੁੱਲੇ ਜਾਓ, congress ਨੇ ਤਾਂ ਜੋ ਕੁਝ ਕੀਤਾ ਤੁਹਾਡੇ ਸਾਹਮਣੇ ਹੀ ਹੈ। ਜਿਹੜੇ ਪਿਛਲੇ 5 ਸਾਲ ਕੋਲ ਆਏ ਹੈ, congress ਤਾਂ ਖਤਮ ਹੀ ਹੈ, ਠੀਕ ਹੈ ਜੀ। ਪੰਜਾਬ 'ਚ ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ। 25 ਸਾਲ ਰਾਜ ਰਿਹਾ ਹੈ congress ਕੋਲੇ, ਕੀਤਾ ਕੀ ਹੈ ਇਹਨਾਂ ਨੇ ਪੰਜਾਬ ਦੇ ਲਈ?
ਮਤਲਬ ਸਾਡਾ ਏਰੀਆ ਬਠਿੰਡਾ ਏਰੀਆ ਜਿਹੜਾ congress ਦਾ ਰਿਹਾ ਹੀ ਨਹੀਂ ਤੇ ਨਾ ਹੀ congress ਨੇ ਅੱਜ ਤੱਕ ਇਹਨਾਂ ਦਾ ਕੁਛ ਸਵਾਰਿਆ। ਉਹਨੂੰ ਤਾਂ ਤੁਸੀਂ ਇੱਕ ਪਾਸੇ ਕਰ ਦਿਓ, ਛੱਡ ਹੀ ਦਿਓ।
congress ਵਾਲੇ ਕਦੀ ਅੱਜ ਤੱਕ ਬਠਿੰਡੇ 'ਚ ਦਿਸੇ ਆ ਕੋਈ ਬੰਦਾ ਇਹਨਾਂ ਦਾ? ਅੱਜ ਵੋਟਾਂ ਆਈਆਂ, congress ਵਾਲੇ ਖੜੇ ਹੋ ਗਏ। ਇਹਨਾਂ ਦਾ ਕੋਈ ਉੱਥੇ ਵਜੂਦ ਨਹੀਂ, ਕੋਈ ਲੀਡਰ ਨਹੀਂ, ਕੋਈ ਇਹਨਾਂ ਦੀ ਆਪਸ 'ਚ ਨਹੀਂ ਬਣਦੀ। ਇਹ ਤਾਂ ਸਿਰਫ aam aadmi party ਦੀਆਂ ਵੋਟਾਂ ਖਰਾਬ ਕਰਨ ਨੂੰ ਖੜੇ।
ਰਹਿੰਦੀ ਗੱਲ ਲੱਖਾ ਸਿਧਾਣਾ ਦੀ, ਤਾਂ ਲੋਕਾਂ ਦਾ ਕਹਿਣਾ ਸੀ ਕਿ ਹਮੇਸ਼ਾ ਵਿਵਾਦਾਂ ਦੇ ਵਿੱਚ ਘਿਰੇ ਰਹਿਣ ਵਾਲੇ ਵਿਅਕਤੀ ਦੇ ਉੱਪਰ ਅੰਦੋਲਨ ਵੇਲੇ ਹੋਏ ਵਿਵਾਦਾਂ ਦੇ ਕਾਰਨ ਉਹ ਐਸੇ ਉਮੀਦਵਾਰ ਦੇ ਉੱਪਰ ਭਰੋਸਾ ਕਦੇ ਵੀ ਨਹੀਂ ਕਰ ਸਕਦੇ।
ਗੱਲ ਕਰ ਲਓ, ਜਿਹੜਾ ਉੱਥੇ ਤੁਹਾਡਾ ਲੱਖਾ ਸਿਧਾਣਾ ਹੈਗਾ, ਉਹ ਵੀ ਕੋਈ ਬਸ ਉਹ ਵੋਟਾਂ ਸਪੋਰਟ ਭਾਲਦਾ ਲੋਕਾਂ ਤੋਂ, ਮੁੰਡਿਆਂ ਤੋਂ, ਆਮ ਕਰ ਯੁਵਾ ਵਾਲੇ ਮੁੰਡੇ ਹੁੰਦੇ, ਉਹਨਾਂ ਨੂੰ ਨਾਲ ਲੈ ਕੇ ਤੁਰਨਾ ਚਾਹੁੰਦਾ। ਉਹ ਇੱਕ ਗੈਂਗਸਟਰ ਸੀਗਾ ਜੀ, ਠੀਕ ਹੈ ਨਾ। ਉਹਦਾ ਕੋਈ ਪਿੱਛੇ ਕੋਈ, ਤੁਸੀਂ ਪਿੱਛੋਂ ਬੇਸ ਚੱਕ ਕੇ ਵੇਖ ਲਓ ਤਾਂ ਕੋਈ ਬੇਸ ਨਹੀਂ ਹੈਗਾ। ਉਹ ਗੈਂਗਸਟਰ ਸੀਗਾ, ਮੁੰਡਿਆਂ ਨੂੰ ਗਲਤ ਰਾਹ ਤੇ ਪਾ ਰਿਹਾ, ਕੋਈ ਅੱਛੇ ਕੰਮ ਨਹੀਂ ਕਰ ਰਿਹਾ।
ਇੱਕ ਗੈਂਗਸਟਰ ਤੁਰਿਆ ਫਿਰਦਾ ਹੈ ਜੀ ਬਠਿੰਡੇ, ਜਿਹੜੇ ਸਾਡੇ ਸ਼ਹਿਰ 'ਚ, ਉਹ ਹੈਗਾ ਲੱਖਾ ਸਿਧਾਣਾ, ਜਿਹਨੇ ਲੋਕਾਂ ਦੇ ਪੁੱਤ ਮਰਵਾਏ ਹੈ, ਠੀਕ ਹੈ ਜੀ। ਆਪਣਾ ਲੱਖਾ ਸਿਧਾਣਾ ਨੇ ਕਬਜ਼ੇ ਨਜਾਇਜ਼ ਕੀਤੇ ਹੈ। ਉਸ ਅੱਜ ਕਹਿੰਦਾ ਹੈ ਜੀ ਮੈਂ ਲੋਕਾਂ ਦਾ, ਪੰਜਾਬੀਆਂ ਦਾ ਵਸਿੰਦਾ, ਮੈਂ ਉਹਨਾਂ ਦਾ ਰਖਵਾਲਾ। ਉਹ ਸਭ ਤੋਂ ਬੜਾ ਗੁੰਡਾ ਹੈ। ਉਹਨੇ ਪੰਜਾਬ ਨੂੰ, ਪੰਜਾਬ ਦੇ ਬੱਚਿਆਂ ਨੂੰ ਮਰਵਾਇਆ ਤੇ ਬੁਰਾ ਹਾਲ ਕਰਿਆ ਪੰਜਾਬ ਦਾ, ਜਿਹੜੇ ਕਬਜ਼ੇ ਕਰੇ ਹੈ।
ਠੀਕ ਹੈ, ਜਿਹੜਾ ਲੱਖਾ ਸਿਧਾਣਾ ਹੈਗਾ, ਉਹਨਾਂ ਨੇ ਤਾਂ ਬਹੁਤ ਜ਼ਿਆਦਾ ਖੌਫ ਬਣਾ ਰੱਖਿਆ ਹੈ ਪੰਜਾਬ 'ਚ, ਮਾਹੌਲ ਖਰਾਬ ਕਰ ਰਹੇ ਹੈ, ਲੜਾਈ ਦੰਗੇ ਵਾਲੇ ਬੰਦੇ ਹੈ। ਇਹਨਾਂ ਨੂੰ ਵੋਟ ਪਾਉਣ ਦਾ ਮਤਲਬ ਹੈ ਵੋਟ ਖਰਾਬ ਕਰਨਾ।
ਲੱਖਾ ਸਿਧਾਣੇ ਨੂੰ ਵੋਟ ਕੌਣ ਪਾਊਗਾ ਜੀ? ਲੱਖਾ, ਮੈਨੂੰ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਇੱਕ ਗੈਂਗਸਟਰ ਬੰਦਾ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਦਾ ਰਿਹਾ। ਅਗਰ ਬਠਿੰਡੇ ਦੇ ਲੋਕਾਂ ਨੇ ਆਪਣੀਆਂ ਜ਼ਮੀਨਾਂ ਤੇ ਕਬਜ਼ੇ ਕਰਵਾਉਣੇ ਆ ਜਾਂ ਕੋਈ ਆਪਦੇ ਮੁੰਡਿਆਂ ਨੂੰ ਗੈਂਗਸਟਰ ਬਣਵਾਉਣਾ ਹੈ, ਪਾ ਦੇਣ ਜੀ ਵੋਟਾਂ ਲੱਖੇ ਸਿਧਾਣੇ ਨੂੰ।
ਹਾਲਾਂਕਿ ਇਸ ਦੌਰਾਨ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦਾ ਜਦੋਂ ਨਾਮ ਆਇਆ ਤਾਂ ਲੋਕਾਂ ਨੇ ਉਹਨਾਂ ਦੇ ਕੰਮ ਦੇ ਉੱਪਰ ਤਸੱਲੀ ਦਿਖਾਈ ਅਤੇ ਕਿਹਾ ਕਿ ਉਹ ਫਸਲਾਂ ਦੇ ਨੁਕਸਾਨ ਵੇਲੇ, ਬਿਜਾਈ ਵੇਲੇ ਅਤੇ ਕੁਦਰਤੀ ਆਫਤਾਂ ਵੇਲੇ ਉਹਨਾਂ ਵੱਲੋਂ ਕੀਤੇ ਕੰਮਾਂ ਤੋਂ ਸੰਤੁਸ਼ਟ ਨੇ, ਜਿਸ ਕਾਰਨ ਉਹ ਇਸ ਵਾਰ ਅਕਾਲੀ ਦਲ ਦੀ ਥਾਂ ਤੇ ਉੱਪਰ ਬਠਿੰਡਾ ਦੇ ਵਿੱਚ ਆਪ ਨੂੰ ਇੱਕ ਮੌਕਾ ਦੇਣ ਦੀ ਤਿਆਰੀ ਕਰ ਚੁੱਕੇ ਨੇ।
ਜਿਹੜਾ ਸਾਡੇ ਖੁੱਡੀਆਂ ਸਾਹਿਬ ਹੈਗੇ ਆ, aam aadmi party ਜਿਹੜੇ ਆਪਣੇ ਖੁੱਡੀਆਂ ਸਾਹਿਬ ਸੀਗੇ, ਇਹਨਾਂ ਦੇਖੋ ਚੰਗੇ ਕੰਮ ਕੀਤੇ ਕਿਸਾਨਾਂ ਵਾਸਤੇ, ਲੜਦੇ ਆ, ਖੜਦੇ ਆ, ਇਹਨਾਂ ਦੇ ਮੁੱਦੇ ਚੱਕਦੇ ਆ ਔਰ ਬਹੁਤ ਹੀ ਵਧੀਆ ਇੱਕ ਆਪਣਾ ਉਮੀਦਵਾਰ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਹੈਗਾ, ਇੱਥੋਂ ਦੇ ਜਿਹੜੇ ਫਿੱਟ ਬੈਠਦੇ ਆ, ਮੇਰੇ ਹਿਸਾਬ ਨਾਲ ਗੁਰਮੀਤ ਸਿੰਘ ਖੁੱਡੀਆਂ ਉੱਪਰ ਤੇ ਕੋਈ ਵੀ ਵਧੀਆ ਹੋਰ ਕੈਂਡੀਡੇਟ ਨਹੀਂ ਹੈ।
ਖੁੱਡੀਆਂ ਜੀ ਨੇ ਕਿਸਾਨਾਂ ਦੇ ਲਈ ਸਭ ਤੋਂ ਪਹਿਲਾ ਕੰਮ ਕੀਤਾ। ਜਦੋਂ ਸੀਐਮ ਸਾਹਿਬ ਨਾਲ ਕੋਈ ਵੀ ਮੀਟਿੰਗ ਕਿਸਾਨਾਂ ਦੀ ਹੋਣੀ ਸੀਗੀ, ਉਹਨਾਂ ਨੇ ਸਿੱਧੀ ਸੀਐਮ ਸਾਹਿਬ ਨਾਲ ਮੀਟਿੰਗ ਕਰਾਈ, ਠੀਕ ਹੈ। ਸੈਂਟਰ ਸਰਕਾਰ ਨਾਲ ਕਿਸਾਨਾਂ ਦੇ ਹੱਕ ਦੇ ਲਈ, ਕਿਸਾਨਾਂ ਦੇ ਅੱਜ ਖੇਤਾਂ ਨੂੰ ਪਾਣੀ ਜਿਹੜਾ ਲੱਗ ਰਿਹਾ ਹੈ, ਤੁਸੀਂ ਦੇਖ ਹੀ ਰਹੇ ਹੋ, 30-30 ਸਾਲ ਬਾਅਦ ਸੀਐਮ ਸਾਹਿਬ ਨੇ ਇਹੋ ਜਿਹੇ ਕੰਮ ਕਰਕੇ ਦਿੱਤੇ, ਖੁੱਡੀਆਂ ਜੀ ਨੇ ਇਹੋ ਜਿਹੇ ਕੰਮ ਕੀਤੇ ਹੈ ਜੋ ਪੰਜਾਬ ਦੇ ਲਈ ਨੰਬਰ 1 ਉਹ ਦਿਖ ਰਹੇ ਹੈ ਲੋਕਾਂ ਨੂੰ।
ਜਿਵੇਂ ਤੁਹਾਨੂੰ ਪਤਾ ਖੁੱਡੀਆਂ ਸਾਹਿਬ ਆਪਣੇ ਐਗਰੀਕਲਚਰ ਮਿਨਿਸਟਰ ਹੈਗੇ ਆ, ਇਹਨਾਂ ਨੇ ਪੰਜਾਬ ਦੇ ਜਿਹੜੇ ਕਿਸਾਨ ਆ ਉਹਨਾਂ ਨੂੰ ਪੂਰਾ ਸਪੋਰਟ ਦਿੱਤਾ ਹੈ, ਠੀਕ ਹੈ। ਮੋਦੀ ਸਾਹਿਬ ਤੱਕ ਇਹਨਾਂ ਨੇ ਆਵਾਜ਼ ਪਹੁੰਚਾਈ, ਆਪਣੇ ਪੂਰੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਆ ਹੈਲਥ ਖੁੱਡੀਆਂ ਸਾਹਿਬ ਆਪਣੇ, ਇਹਨਾਂ ਨੂੰ ਪੂਰੀ ਸਪੋਰਟ ਕਰੋ ਤੇ ਇਹਨਾਂ ਨੂੰ ਵਧੀਆ ਵੋਟਾਂ ਪਾ ਕੇ ਜਿਤਾਓ।
ਮੇਰੇ ਹਿਸਾਬ ਨਾਲ ਅਕੋਰਡਿੰਗਲੀ ਸਭ ਤੋਂ ਜੋ ਵਧੀਆ ਕੈਂਡੀਡੇਟ ਹੈ ਜੋ ਮੈਨੂੰ ਲੱਗਦਾ ਉਹ ਤਾਂ ਗੁਰਮੀਤ ਸਿੰਘ ਖੁੱਡੀਆਂ, ਕਿਉਂਕਿ ਉਹਨੇ ਹਮੇਸ਼ਾ ਕਿਸਾਨੀ ਦੀ ਗੱਲ ਕੀਤੀ ਹੈ। ਇਹ ਪਰਿਵਾਰ 50 ਸਾਲਾਂ ਤੋਂ ਲੋਕਾਂ ਨਾਲ ਜੁੜਿਆ ਹੋਇਆ ਹੈ, ਇਹਨਾਂ ਦੇ ਫਾਦਰ ਸਾਹਿਬ ਵੀ ਐਮਪੀ ਸੀਗੇ, ਠੀਕ ਹੈ। ਇਹ ਜਦੋਂ ਤੋਂ ਇਹ ਖੇਤੀਬਾੜੀ ਮੰਤਰੀ ਬਣੇ ਆ, ਇਹਨਾਂ ਨੇ ਜੋ ਕਿਸਾਨਾਂ ਦੇ ਜੋ ਵੀ ਮਸਲੇ ਹੁੰਦੇ ਸੀ ਉਹ cm bhagwant mann ਸਾਹਿਬ ਕੋਲ ਲੈ ਕੇ ਜਾਂਦੇ ਰਹੇ ਆ ਔਰ ਮਸਲੇ ਹੱਲ ਕਰਵਾਉਂਦੇ ਰਹੇ ਆ। ਔਰ ਇੱਕ ਜਿਹੜਾ ਬੇਦਾਗ, ਇਹਦੇ ਤੇ ਕੋਈ ਬੰਦਾ ਉਂਗਲ ਨਹੀਂ ਚੱਕ ਸਕਦਾ ਇਸ ਬੰਦੇ ਤੇ ਵੀ ਇਹ ਬੰਦੇ ਦੇ ਕਿਸੇ ਦਾ 1 ਰੁਪਈਆ ਵੀ ਖਾਧਾ ਹੋਵੇ। ਐਡਾ ਇਮਾਨਦਾਰ ਤੇ ਬੇਦਾਗ ਬੰਦਾ ਮੇਰੇ ਹਿਸਾਬ ਨਾਲ ਗੁਰਮੀਤ ਸਿੰਘ ਖੁੱਡੀਆਂ ਹੈ। ਔਰ ਮੈਂ ਲੋਕਾਂ ਨੂੰ ਵੀ ਇਹ ਕਹੂੰਗਾ ਵੀ ਵੋਟ ਆਪਦੀ ਖਰਾਬ ਨਾ ਕਰਿਓ ਬਾਈ, ਨਾ ਤਾਂ ਬਾਦਲਾਂ ਨੂੰ ਪਾਉਣ ਦਾ ਕੋਈ ਫਾਇਦਾ, ਉਹ ਮੋਦੀ ਨੂੰ ਜਾਣੀ ਹੈ, ਨਾ ਕਿਸੇ ਗੈਂਗਸਟਰ ਨੂੰ ਪਾਓ ਵੋਟ, ਜੇ ਅਗਰ ਪਾਣੀ ਹੈ ਤਾਂ ਗੁਰਮੀਤ ਸਿੰਘ ਖੁੱਡੀਆਂ ਨੂੰ।
ਇਸ ਸਰਵੇ ਦੌਰਾਨ ਜੋ ਨਤੀਜੇ ਆਏ, ਅਸੀਂ ਵੀ ਉਸ ਦੀ ਉਮੀਦ ਨਹੀਂ ਕੀਤੀ ਸੀ। 55% ਲੋਕਾਂ ਨੇ ਆਪ ਨੂੰ ਮੌਕਾ ਦੇਣ ਦੀ ਗੱਲ ਆਖੀ। ਉਹਨਾਂ ਦਾ ਕਹਿਣਾ ਸੀ ਕਿ ਮੁਫਤ ਬਿਜਲੀ, ਵਧੀਆ ਸਿਹਤ ਸਹੂਲਤਾਂ ਅਤੇ ਬੱਚਿਆਂ ਲਈ ਬਿਹਤਰ ਸਿੱਖਿਆ ਮਿਲਣ ਨਾਲ ਉਹ ਬਹੁਤ ਖੁਸ਼ ਨੇ, ਜਿਸ ਦਾ ਫਾਇਦਾ ਹੁਣ ਆਪ ਨੂੰ ਮਿਲਦਾ ਦਿਖ ਰਿਹਾ ਹੈ। ਦੂਜੇ ਨੰਬਰ ਦੇ ਉੱਪਰ ਬੀਬਾ ਹਰਸਿਮਰਤ ਕੌਰ ਬਾਦਲ 30% ਵੋਟਾਂ ਦੇ ਨਾਲ, ਤੀਜੇ ਨੰਬਰ ਦੇ ਉੱਪਰ congress ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ 9% ਵੋਟਾਂ ਦੇ ਨਾਲ ਅਤੇ 4% ਵੋਟਾਂ ਦੇ ਨਾਲ ਭਾਜਪਾ ਦੇ ਪਰਮਪਾਲ ਕੌਰ ਜੀ ਨੂੰ ਅਤੇ 2% ਅਦਰਸ ਨੂੰ ਜਾਂਦੀਆਂ ਦਿਖਾਈ ਦੇ ਰਹੀਆਂ ਨੇ।